ਤੇ ਮਾਨਯੋਗ ਐਸਐਸਪੀ ਅਮਨੀਤ ਕੌਂਡਲ ਆਈਪੀਐਸ, ਐਸਐਸਪੀ ਬਠਿੰਡਾ, ਉਹਨਾਂ ਦੇ ਦਿਸ਼ਾ ਨਿਰਦੇਸ਼ ਹੇਠ ਐਸਾ ਬਠਿੰਡਾ ਪੁਲਿਸ ਦੀ ਟੀਮ ਹੈ ਜਿਹੜੀ ਉਹ ਵੱਖ-ਵੱਖ ਸਮਿਆਂ ਤੇ ਸੀਕ੍ਰੀਟ ਇਨਫੋਰਮੇਸ਼ਨ ਤੇ ਅਦਰਵਾਈਜ਼ ਵੀ ਚੈਕਿੰਗ ਵੀ ਕਰਦੀ ਹੈ, ਤੇ ਉਸ ਸਮੇਂ ਥਾਣਾ ਸਿਵਲ ਲਾਈਨ ਦੀ ਟੀਮ ਨੂੰ ਤੇ ਪੀਸੀਆਰ ਦੀ ਟੀਮ ਨੂੰ ਇੱਕ ਵੱਡੀ ਸਫਲਤਾ ਮਿਲੀ, ਜਦੋਂ ਟੀਮ ਨੂੰ ਇਹ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਦੋ ਵਿਅਕਤੀ ਨੇ, ਗੁਰਸੇਵਕ ਸਿੰਘ ਅਤੇ ਸੁਖਵੀਰ ਸਿੰਘ ਹੈ, ਜਿਨ੍ਹਾਂ ਕੋਲੋਂ ਅਗਰ ਰੇਡ ਕੀਤੀ ਜਾਵੇ ਤਾਂ ਚੋਰੀ ਦਾ ਮੋਟਰਸਾਈਕਲ ਵਗੈਰਾ ਬਰਾਮਦ ਹੋ ਸਕਦਾ, ਕਿਉਂਕਿ ਇਹ ਆਦੀ ਨੇ ਮੋਟਰਸਾਈਕਲ ਚੋਰੀ ਕਰਨ ਦੇ। ਤੇ ਜਿਸ ਦੇ ਕਾਰਵਾਈ ਕਰਦੇ ਹੋਏ ਤੁਰੰਤ ਥਾਣਾ ਸਿਵਲ ਲਾਈਨ ਵਿਖੇ ਮੁਕੱਦਮਾ ਦਰਜ ਕੀਤਾ ਗਿਆ ਜੀ। ਮੁਕੱਦਮਾ ਦਰਜ ਕਰਕੇ ਦੋਨੋਂ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ। ਫਿਰ ਡਿਊਰਿੰਗ ਇਨਵੈਸਟੀਗੇਸ਼ਨ ਇਹਦੇ ਵਿੱਚ ਦੋਨੋਂ ਦੋਸ਼ੀਆਂ ਤੋਂ ਜਿਹੜੇ ਹੁਣ ਤੱਕ ਕੁੱਲ 11 ਮੋਟਰਸਾਈਕਲ ਬਰਾਮਦ ਕੀਤੇ ਗਏ ਹਨ।
ਤੇ ਪਹਿਲਾਂ ਵੀ ਇਹਨਾਂ ਤੇ ਕੋਈ ਮਾਮਲਾ ਦਰਜ ਹੈ?
ਹਾਂਜੀ, ਜਿਹੜਾ ਇਹਨਾਂ ਚੋਂ ਦੋਸ਼ੀ ਗੁਰਸੇਵਕ ਸਿੰਘ ਹੈਗਾ ਜੀ, ਇਸ ਤੇ ਜੋ ਹੁਣ ਤੱਕ ਪ੍ਰੀਲਿਮਿਨਰੀ ਫਾਈਂਡਿੰਗ ਸਾਹਮਣੇ ਆਇਆ ਵੀ ਇਸ ਤੇ ਕੁੱਲ 6 ਮੁਕੱਦਮੇ ਦਰਜ ਨੇ, ਤੇ ਮੋਸਟਲੀ ਜਿਹੜੇ ਮੁਕੱਦਮੇ ਹਨ ਜੋ ਐਕਸਾਈਜ਼ ਦੇ, ਐਨਡੀਪੀਐਸ ਦੇ ਜਾਂ ਚੋਰੀ ਦੇ, ਇਦਾਂ ਦੇ ਹੀ ਮੁਕੱਦਮੇ ਦਰਜ ਨੇ ਜੀ।
ਸਰ, ਕਿੱਥੋਂ ਤੋਂ ਚੋਰੀ ਕਰੇ?
ਇਹਨਾਂ ਨੇ ਜਿਹੜੇ ਇਹ ਬਠਿੰਡੇ ਸ਼ਹਿਰ ਚੋਂ, ਜਨਰਲੀ ਇਹ ਕੋਟਲੀ ਅਬਲੂ ਦੇ ਰਹਿਣ ਵਾਲੇ ਹੈਗੇ ਨੇ ਜੀ, ਇੱਥੇ ਜੋ ਬਠਿੰਡੇ ਆਉਂਦੇ ਸੀ ਸ਼ਹਿਰ ਚੋਂ ਹੀ ਵੱਖ-ਵੱਖ ਜਗ੍ਹਾਵਾਂ ਤੋਂ ਇਹਨਾਂ ਨੇ ਚੋਰੀ ਕੀਤੇ ਹੈਗੇ ਨੇ ਮੋਟਰਸਾਈਕਲ। ਤੇ ਉਸ ਦਿਨ ਵੀ ਇਹਨਾਂ ਨੇ ਇਹਨਾਂ ਦੀ ਪਲੈਨਿੰਗ ਕੀ ਸੀਗੀ ਕਿ ਮੋਟਰਸਾਈਕਲ ਜਿਵੇਂ ਇਕੱਠੇ ਕਰਕੇ ਤੇ ਅੱਗੇ ਜਿੱਦਾਂ ਕਿ ਸੰਡੇ ਸੇਲ ਹੈ ਵੀ ਇਹਨਾਂ ਦਾ ਇਹ ਪਲਾਨ ਸੀ ਵੀ ਉਸ ਦਿਨ ਉਹ ਵੇਚ ਦੇਣਗੇ। ਬਟ ਉਸ ਤੋਂ ਪਹਿਲਾਂ ਹੀ ਇੰਸਪੈਕਟਰ ਹਰਜੋਤ ਸਿੰਘ ਥਾਣਾ ਐਸਐਚਓ ਸਿਵਲ ਲਾਈਨ ਤੇ ਏਐਸਆਈ ਸੰਜੀਵ ਇੰਚਾਰਜ ਪੀਸੀਆਰ, ਇਹਨਾਂ ਦੀ ਟੀਮ ਵੱਲੋਂ ਕਾਫੀ ਮਿਹਨਤ ਨਾਲ ਕੰਮ ਕਰਦੇ ਹੋਏ ਇਹਨਾਂ ਨੂੰ ਗ੍ਰਿਫਤਾਰ ਵੀ ਕੀਤਾ ਗਿਆ ਤੇ ਟੋਟਲ 11 ਮੋਟਰਸਾਈਕਲ ਰਿਕਵਰ ਹੋਏ।
ਕਿੱਥੋਂ ਰਿਕਵਰ ਕਰਾਏ ਮੋਟਰਸਾਈਕਲ ਜੀ?
ਹਾਂਜੀ,
ਇਹ ਜੀ ਮੋਟਰਸਾਈਕਲ ਕਿੱਥੋਂ ਰਿਕਵਰ ਕਰਾਏ ਜੀ?
ਇਹ ਜਿਵੇਂ ਜੇ ਇਹਨਾਂ ਦੇ ਨੇ ਵੱਖ-ਵੱਖ ਟਿਕਾਣੇ ਸੀਗੇ ਜੀ, ਕਿਤੇ ਕੋਈ ਭਾਗੂ ਰੋਡ ਤੇ ਖੜਾ ਕਰ ਦਿੰਦਾ ਸੀ ਜਾਂ ਕੋਈ ਸੁੰਨੀ ਜਗ੍ਹਾ ਤੇ ਖੜਾ ਕਰ ਦਿੰਦੇ ਸੀਗੇ, ਤੇ ਉਦਾਂ ਹੀ ਇਹਨਾਂ ਜੋ ਜੋ ਇਹਨਾਂ ਨੇ ਜਿੱਦਾਂ ਜਿੱਦਾਂ ਇਨਫੋਰਮੇਸ਼ਨ ਦਿੱਤੀ, ਅਸੀਂ ਸ਼ਹਿਰ ਦੇ ਏਰੀਏ ਤੋਂ ਹੀ ਆਸੇ-ਪਾਸੇ ਤਕਰੀਬਨ ਸਾਰੇ ਮੋਟਰਸਾਈਕਲ ਰਿਕਵਰ ਕਰ ਲਏ।
ਅੰਜਾਮ ਕਿਵੇਂ ਦਿੰਦੇ ਸੀ? ਇਹ ਚਾਬੀਆਂ ਸੀ ਇਹਨਾਂ ਕੋਲ ਕੋਈ ਉਹਨਾਂ ਦੀ?
ਹਾਂਜੀ, ਇਹਨਾਂ ਦਾ ਮੋਡਸ ਆਪਰੈਂਡੀ ਜਿਹੜਾ ਹੈਗਾ ਕਿ ਜਨਰਲੀ ਇਹ ਟਾਰਗੇਟ ਕਰਦੇ ਸੀ ਜਿਹੜੇ ਪੁਰਾਣੇ ਮੋਟਰਸਾਈਕਲ ਹੁੰਦੇ ਨੇ, ਕੋਈ ਸਪਲੈਂਡਰ ਹੋ ਗਿਆ, ਪਲੈਟੀਨਾ ਹੋ ਗਿਆ, ਜਿਹੜੇ ਥੋੜੇ ਜਿਹੇ ਪੁਰਾਣੇ ਹੋ ਜਾਂਦੇ ਨੇ, ਕਿਉਂਕਿ ਇਹਨਾਂ ਕੋਲੇ ਚਾਬੀਆਂ ਹੁੰਦੀਆਂ, ਤੇ ਜੋ ਕਿ ਜਨਰਲੀ ਇਹ ਦੇਖਣ ਦੇ ਵਿੱਚ ਆਇਆ ਕਿ ਉਹ ਚਾਬੀ ਤਕਰੀਬਨ ਹਰੇਕ ਪੁਰਾਣੇ ਮੋਟਰਸਾਈਕਲ ਨੂੰ ਲੱਗ ਜਾਂਦੀ ਹੈ ਜੀ। ਤਾਂ ਇਹ ਜਿਵੇਂ ਕੋਈ ਕਿਸੇ ਨੇ ਆਉਣਾ ਇੱਥੇ ਤੇ ਆਪਦਾ ਸੈਲਫ ਲਾ ਕੇ ਤੇ ਮੋਟਰਸਾਈਕਲ ਸਟਾਰਟ ਕਰਕੇ ਲੈ ਜਾਣਾ।
ਜਿਹਨੂੰ ਵੇਚ ਰਹੇ ਸੀ ਸਰ, ਉਹ ਸੰਪਰਕ 'ਚ ਹੈਗੇ ਸੀ? ਕੌਣ ਬੰਦਾ ਜਿਹਨੂੰ ਵੇਚਣੇ ਸੀ ਪਹਿਲਾਂ ਕੋਈ?
ਬਿਲਕੁਲ, ਉਸ ਐਂਗਲ ਤੇ ਅਸੀਂ ਹਜੇ ਵਰਕ ਕਰ ਰਹੇ ਹਾਂ ਜੀ। ਇਹਨਾਂ ਦਾ ਹਜੇ ਪਲਾਨ ਇਹੀ ਸੀ ਵੀ ਇੱਕ ਵਾਰ 10, 12, 15 ਇੱਦਾਂ ਮੋਟਰਸਾਈਕਲ ਇਕੱਠੇ ਕਰ ਲਈਏ, ਉਸ ਨੂੰ ਵੇਚਾਂਗੇ। ਤਾਂ ਹੁਣ ਅਸੀਂ ਇਹਦੇ ਵਿੱਚ ਅੱਗੇ ਦਾ ਫਾਰਵਰਡ ਲਿੰਕ ਹੈ ਜਿਹੜਾ ਡਿਊਰਿੰਗ ਇਨਵੈਸਟੀਗੇਸ਼ਨ ਅਸੀਂ ਬਿਲਕੁਲ ਕਲੀਅਰ ਕਰਾਂਗੇ ਵੀ ਇਹ ਕਿਉਂਕਿ ਅਗਰ ਉੱਦਾਂ ਦੀ ਕਿਸੇ ਦੀ ਵੀ ਸ਼ਮੂਲੀਅਤ ਸਾਹਮਣੇ ਆਉਂਦੀ ਹੈ, ਉਹਨੂੰ ਵੀ ਇਸ ਮੁਕੱਦਮੇ ਨੋਮੀਨੇਟ ਕੀਤਾ ਜਾਵੇ।
ਸਰ, ਕਿੰਨੀ ਦੇਰ ਤੇ ਚੋਰੀ ਕਰੇ ਵੇ ਇਹਨਾਂ ਦੇ ਜਿਹੜੇ?
ਮੋਟਰਸਾਈਕਲ ਦੇਖੋ ਜੀ, ਇਹਨਾਂ ਦੇ ਵੱਖ-ਵੱਖ ਹੈ, ਬਟ ਮੋਸਟਲੀ ਜਿਹੜੇ ਮੋਟਰਸਾਈਕਲ ਨੇ ਰੀਸੈਂਟ ਸਮੇਂ ਦੇ ਹੈਗੇ ਨੇ ਜੀ, ਕਿਉਂਕਿ ਇਦਾਂ ਕਿਉਂਕਿ ਜਨਰਲ ਜੋ ਪ੍ਰੀਲਿਮਿਨਰੀ ਹਜੇ ਤੱਕ ਸਾਹਮਣੇ ਆਇਆ, ਇਹਨਾਂ ਦਾ ਮੋਡਸ ਆਪਰੈਂਡੀ ਇਹੀ ਰਹਿੰਦਾ ਹੈਗਾ ਵੀ ਜਿਵੇਂ ਮੋਟਰਸਾਈਕਲ ਚੋਰੀ ਕੀਤੇ, ਪੰਜ ਇਕੱਠੇ ਹੋ ਗਏ, ਉਹ ਸੇਲ ਕਰ ਦਿੰਦੇ ਸੀਗੇ।
ਸਰ, ਜਿਹੜੀ ਸੰਡੇ ਸੇਲ ਲੱਗਦੀ ਆ, ਉਹਦੇ ਤਾਂ ਆਪਣੀ ਚੈਕਿੰਗ ਵਗੈਰਾ ਚੱਲਦੀ, ਉੱਥੇ ਆਮ ਤੌਰ ਤੇ ਚੋਰ ਫੜੇ ਹੀ ਜਾਂਦੇ ਨੇ।
ਨਹੀਂ, ਬਿਲਕੁਲ ਬਿਲਕੁਲ, ਸਾਡੇ ਹੁਣ ਇਸ ਮੁਕੱਦਮੇ ਦੇ ਵਿੱਚ ਵੀ ਇਸ ਧਿਆਨ ਦੇ ਵਿੱਚ ਆਇਆ ਹੈਗਾ ਜੀ, ਤੇ ਇਸ ਚੀਜ਼ ਨੂੰ ਅਸੀਂ ਹੁਣ ਬਹੁਤ ਅੱਗੇ ਤੋਂ ਵੀ ਧਿਆਨ ਰੱਖਾਂਗੇ। ਇਨਫੈਕਟ ਹੋਰ ਵੀ ਆਪਣੇ ਸੋਰਸਸ ਲਾ ਕੇ ਅਗਰ ਸੰਡੇ ਸੇਲ ਤੇ ਵੀ ਕੋਈ ਸਾਹਮਣੇ ਆਉਂਦੀ, ਉਹ ਤੇ ਕਾਰਵਾਈ ਕਰਾਂਗੇ।
ਕੋਈ ਧਾਰਾ ਲਗਾਈ ਗਈ ਹੈ?
ਹਾਂਜੀ, ਉਹਦੇ ਵਿੱਚ ਅਸੀਂ ਇਹਨੂੰ ਜਿੱਦਾਂ ਹੁਣ ਇਹ ਦੋ ਜਾਣੇ ਹੈਗੇ ਜਿਹਨਾਂ ਦੇ 6 ਮੁਕੱਦਮੇ ਦਰਜ ਨੇ, ਜਿਹੜੇ ਵਾਰ-ਵਾਰ ਜੁਰਮ ਕਰਨ ਦੇ ਆਦੀ ਨੇ। ਧਾਰਾ 111, 112 BNS ਹੈਗਾ, ਉਹਨਾਂ ਨਾਲ ਇਹਦੀ ਕਾਫੀ ਸਟ੍ਰਿੰਜੈਂਟ ਪ੍ਰੋਵੀਜ਼ਨ ਹੋ ਜਾਂਦੀ, ਉਮਰ ਕੈਦ ਤੱਕ ਦੀ ਸਜ਼ਾ ਹੈਗੀ। ਅਸੀਂ ਉਹ ਸਾਰੇ ਪ੍ਰੋਵੀਜ਼ਨ ਇਹਨਾਂ ਦੇ ਖਿਲਾਫ ਬਿਲਕੁਲ ਯੂਜ਼ ਕਰਾਂਗੇ।
ਕਿਹੜੇ ਏਰੀਏ 'ਚ?
ਸਾਰੇ ਮੋਟਰਸਾਈਕਲ ਰੱਖਦੇ ਕਿੱਥੇ ਸੀ ਇਹ ਚੋਰੀ ਕਰਕੇ?
ਮੋਟਰਸਾਈਕਲ ਦੇਖੋ, ਆਪ ਘਰੇ ਵੀ ਲੈ ਜਾਂਦੇ ਸੀਗੇ ਕਿਉਂਕਿ ਮੂਵਮੈਂਟ ਵਾਸਤੇ ਵੀ ਯੂਜ਼ ਕਰਦੇ ਸੀਗੇ, ਜਾਂ ਇਹਨਾਂ ਦੇ ਕਈ ਜਗ੍ਹਾ ਸ਼ਹਿਰ ਦੇ ਵਿੱਚ ਕੋਈ ਸੁੰਨੀ ਜਗ੍ਹਾ ਹੁੰਦੀ, ਉੱਥੇ ਵੀ ਖੜਾ ਕਰ ਜਾਂਦੇ ਸੀਗੇ। ਤਾਂ ਥੋੜੇ ਕੁ ਦਿਨਾਂ ਦੇ ਵਿੱਚ ਇਹਨਾਂ ਦਾ ਇਹੀ ਟਾਰਗੇਟ ਹੁੰਦਾ ਸੀਗਾ ਵੀ ਥੋੜ੍ਹੇ ਜਿਹਾ ਆਪਣਾ ਵੇਚ ਕੇ।